Bhakra Beas management board ਦੀ, ਉੱਥੇ ਪਹਿਲਾਂ ਪੰਜਾਬ ਤੇ ਹਰਿਆਣਾ ਦਾ ਇੱਕ ਇੱਕ ਮੈਂਬਰ ਜ਼ਰੂਰ ਨਿਯੁਕਤ ਹੁੰਦਾ ਸੀ ਰੂਲਾਂ ਦੇ ਮੁਤਾਬਕ, ਨਿਯਮਾਂ ਦੇ। ਸੈਂਟਰ ਨੇ ਇੱਕ ਵੱਡੀ ਤਬਦੀਲੀ ਕੀਤੀ, ਪੰਜਾਬ ਦਾ ਹੱਕ ਵੀ ਖੋਹ ਲਿਆ ਤੇ ਨਾ ਮੈਂਬਰਾਂ ਦੀ ਨਿਯੁਕਤੀ ਹੋ ਸਕਦੀ। ਹੁਣ ਹਰਿਆਣਾ ਸਰਕਾਰ ਕਹਿੰਦੇ ਚਲਾਕੀ ਕਰਨ ਲੱਗਿਆ ਸੀ, ਚਲਾਕੀ ਕਰ ਵੀ ਦਿੱਤੀ, ਹੁਣ ਪਲਟ ਗਿਆ, ਉੱਤੇ ਯੂ ਟਰਨ ਲਿਆ ਗਿਆ। ਉਹ ਪੂਰਾ ਮਸਲਾ ਕੀ ਹੈ bbmb ਦੀ ਇੱਕ ਮੈਂਬਰ ਵਜੋਂ ਨਿਯੁਕਤੀ ਦਾ?
ਦੇਖੋ, ਸਭ ਤੋਂ ਵੱਡਾ ਕਹਿੰਦੇ ਕਿ ਜਿਹਦਾ ਖਸਮ ਤਗੜਾ ਹੋਵੇ ਜਾਂ ਜਿਹਦਾ ਵਕੀਲ ਤਗੜਾ ਹੋਵੇ, ਬੰਦਾ ਮੁਕੱਦਮਾ ਜਿੱਤ ਜਾਂਦਾ ਗਾ। ਸਾਨੂੰ ਸਵਾਲ ਹੈ ਕਿ ਸਾਡੇ ਵਕੀਲ ਤੇ ਸਾਡੇ ਖਸਮ ਪੰਜਾਬ ਦੇ ਵਿੱਚ ਨਹੀਂ ਮਿਲੇ ਹੈਗੇ, ਜਿਸ ਕਰਕੇ ਸਾਡੇ ਪੰਜਾਬ ਦੇ ਹਾਲਾਤ ਇਹ ਨੇ। ਸਿਰ ਤੇ ਸਿਰ ਪੰਜਾਬ ਦੇ ਲੀਡਰਾਂ ਨੇ ਸੱਤਾ ਤੇ ਆਨੰਦ ਭੋਗਿਆ ਹੈਗਾ, ਪੰਜਾਬ ਦੀ ਕਿਸੇ ਨੇ ਗੱਲ ਨਹੀਂ ਕੀਤੀ। ਕੋਈ ਕੈਲੀਫੋਰਨੀਆ ਬਣਾਉਣਾ ਚਾਹੁੰਦਾ ਸੀ, ਕੋਈ ਰੰਗਲਾ ਪੰਜਾਬ ਬਣਾਉਂਦਾ ਸੀ, ਤੇ ਕਹਿੰਦੇ ਇਹਨੂੰ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ ਤੇ ਤੁਹਾਡਾ ਧੰਨਵਾਦ। ਪਰ ਜੇ ਤੁਸੀਂ ਕੈਲੀਫੋਰਨੀਆ ਦੇ ਰੰਗਲਾ ਪੰਜਾਬ ਦੇ ਦਾਅਵੇ ਕਰਕੇ ਪੰਜਾਬ ਦੀ ਬਾਤ ਨਾ ਪੁੱਛੋਗੇ ਤੇ ਫਿਰ ਲੋਕੀ ਤੁਹਾਨੂੰ ਸਬਕ ਸਿਖਾ ਦੇਣਗੇ। ਹੁਣ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸੈਂਟਰ ਨੇ ਪੰਜਾਬ ਦੇ ਵਿੱਚ ਧੱਕੇ ਕੀਤੇ ਨੇ। ਸੈਂਟਰ ਜਿਹੜਾ ਚਾਹੇ ਉੱਥੇ ਕੋਈ ਪਾਰਟੀ ਦਾ ਰਾਜ ਹੋਵੇ, ਜਿੰਨਾ ਕੀਤਾ ਜਾਂ ਜੋ ਕਰ ਰਹੇ ਨੇ ਜਾਂ ਆਉਣ ਵਾਲੇ ਸਮੇਂ 'ਚ ਕਰ ਰਹੇ, ਜਿਹੜੀ ਉੱਥੇ ਦਿੱਲੀ ਜਿਹੜੀ ਸਾਈਕੀ ਬੈਠੀ ਹੈਗੀ ਨਾ, ਉਹ ਪੰਜਾਬ ਦੇ ਨਾਲ ਮਤਰੇਆ ਸਲੂਕ ਆ, ਕਾਣੀ ਵੰਡ ਆ, ਹਨਾ। ਇਸ ਕਰਕੇ ਇਹ ਜਿਹੜਾ, ਕਿਉਂਕਿ ਸਾਡੇ ਬਹੁਤ ਸਾਰੀਆਂ ਅਜਿਹੀਆਂ ਜਿੱਥੇ ਸਾਡਾ ਹੱਕ ਬਣਦਾ ਸੀ, ਸਾਡੇ ਕੋਲ ਹੱਕ ਖੋਏ ਗਏ ਨੇ, ਸਾਡੇ ਹੱਕਾਂ ਤੇ ਡਾਕਾ ਵੱਜਾ। ਹੱਕ ਤੇ ਡਾਕਾ ਵੱਜਾ ਕਿਉਂ? ਕਿ ਸਾਡੇ ਪੋਲੀਟੀਸ਼ੀਅਨ ਜਿਹੜੇ ਨੇ ਉਹ ਰਾਖੇ ਨਹੀਂ ਸੀ, ਉਹ ਵਿਕਾਊ ਸੀ, ਉਹਨਾਂ ਦੀਆਂ ਆਪਣੀਆਂ ਐਡੀਆਂ ਜ਼ਿਆਦੀਆਂ ਕਮਜ਼ੋਰੀਆਂ ਸੀ, ਉਹਦੇ ਕਰਕੇ ਸਾਡੇ ਹੱਕ ਖੋਏ ਗਏ ਨੇ। ਹੁਣ ਜਿਹੜਾ ਭਾਖੜਾ ਬਿਆਸ ਪ੍ਰਬੰਧਨ ਬੋਰਡ ਆ, ਪਹਿਲਾਂ ਤੇ ਉੱਥੇ ਲਾ ਦਿੱਤੀ ਹੈਗੀ ਆ ਸੈਂਟਰ ਪੁਲਿਸ, ਵੀ ਪੰਜਾਬ ਪੁਲਿਸ ਹੀ ਹਟਾ ਦਿੱਤੀ ਗਈ। ਕਿਉਂ? ਕਿਸੇ ਨੇ ਪੁੱਛਿਆ? ਕੋਈ ਅਕਾਲੀ ਬੋਲਿਆ, ਕੋਈ ਕਾਂਗਰਸੀ ਬੋਲਿਆ, ਕੋਈ ਬੀਜੇਪੀ ਬੋਲਿਆ? ਚਲੋ ਮੰਨ ਕੇ ਚੱਲਦੇ ਕਿ ਹੁਣ ਆਪੋਜੀਸ਼ਨ ਪਾਰਟੀ ਬੋਲੇਗੀ, ਸਰਕਾਰ ਕਿਉਂ ਨਹੀਂ ਬੋਲੀ? ਝਾੜੂ ਵਾਲੇ ਕਿਉਂ ਨਹੀਂ ਬੋਲੇ? ਇਹਨਾਂ ਨੂੰ ਕਾਹਦਾ ਡਰ? ਚਲੋ ਪੰਜਾਬ ਦੇ ਬੀਜੇਪੀ ਨਹੀਂ ਬੋਲਣੇ ਕਿਉਂਕਿ ਉਹ ਸੈਂਟਰ 'ਚ ਵੀ ਬੀਜੇਪੀ ਬੈਠੀ ਆ, ਅਕਾਲੀ ਲੜ ਰਹੇ ਨੇ, ਚਲੋ ਹਲੇ ਤੋਂ ਆਪਣੀ ਉਹ ਉਹਨਾਂ ਦਾ ਗੋਟੀਆਂ ਨਹੀਂ ਫਿੱਟ ਹੋ ਰਹੀਆਂ, ਪਰ ਉਹ ਮੁੱਦਾ ਤੇ ਉਠਾਉਂਦੇ ਰਹੇ ਨੇ। ਪਰ ਇਸ ਟਾਈਮ ਜ਼ਿਆਦਾ ਜ਼ਿੰਮੇਵਾਰੀ ਕਿਹਦੀ ਹੈਗੀ ਆ? ਝਾੜੂ ਵਾਲਿਆਂ ਦੀ। ਤੇ ਝਾੜੂ ਵਾਲੇ ਕਿਉਂ ਸੈਂਟਰ ਤੋਂ ਡਰੀ ਫਿਰਦੇ ਹੈਗੇ ਨੇ? ਤੁਸੀਂ ਪੰਜਾਬ ਦੇ ਮੁੱਦੇ ਭੁੱਲ ਕੇ ਸਿਰਫ ਇੱਕੋ ਮੁੱਦਾ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਸਿਕਿਉਰਿਟੀ ਦੇਣੀ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲਣਾ ਹੈਗਾ। ਅਰਵਿੰਦ ਕੇਜਰੀਵਾਲ ਪੰਜਾਬ ਦਾ ਮੁੱਦਾ ਹੈ? ਪੰਜਾਬ ਦਾ ਮੁੱਦਾ ਭਾਖੜਾ ਬਿਆਸ ਪ੍ਰਬੰਧਨ ਬੋਰਡ ਆ, ਪੰਜਾਬ ਦੀ ਕਾਨੂੰਨ ਵਿਵਸਥਾ, ਪੰਜਾਬ ਦੇ ਪਾਣੀ ਆ, ਪੰਜਾਬ ਦੀ ਐਜੂਕੇਸ਼ਨ, ਪੰਜਾਬ ਦੀ ਹੈਲਥ ਆ। ਆਪਰੇਸ਼ਨ ਚੱਲ ਰਹੇ ਨੇ, ਲਾਈਟ ਚਲੇਗੀ। ਸਾਡੇ ਤੇ ਉਹ ਮੁੱਦੇ ਨੇ। ਉਹਨਾਂ ਮੁੱਦਿਆਂ ਤੇ ਇੱਕ ਵੱਡਾ ਮੁੱਦਾ ਹੋ ਗਿਆ aam aadmi party ਅਰਵਿੰਦ ਕੇਜਰੀਵਾਲ ਨੂੰ Z+ ਦੇਣੀ ਹੈਗੀ ਹੈ ਜੀ, ਉਹਨੂੰ ਖਤਰਾ। ਹੁਣ ਦੂਜੀ ਗੱਲ ਆ ਗਈ ਜਿਹੜਾ ਹਰਿਆਣੇ ਦੇ, ਕਿਉਂਕਿ ਹਰਿਆਣੇ ਦੇ ਵਿੱਚ ਬੀਜੇਪੀ ਜਮਾਤ ਆ, ਸੈਂਟਰ ਦੇ ਵਿੱਚ ਬੀਜੇਪੀ ਜਮਾਤ ਆ, ਦੋਨੇ ਜਮਾਤਾਂ ਇਕੱਠੀਆਂ ਨੇ। ਤੇ ਉਹ ਕਹਿੰਦੇ ਕਿ ਜਿੰਨਾ ਵੀ ਥੋੜਾ ਬਹੁਤਾ ਹੱਕ ਆ ਉਹ ਪੰਜਾਬ ਤੇ ਡਾਕਾ ਮਾਰ ਲਿਓ। ਉਹ ਤੇ ਚਲੋ ਅਫਸਰ ਸਿਆਣਾ ਉੱਥੇ ਕ੍ਰਿਸ਼ਨ ਕੁਮਾਰ, ਹਾਲਾਂਕਿ ਲੋਕੀ ਕ੍ਰਿਸ਼ਨ ਕੁਮਾਰ ਨਾਲ ਲੜਦੇ ਨੇ, ਇਸ ਕਰਕੇ ਲੜਦੇ ਨੇ ਕਿ ਉਹਨੂੰ ਕੰਮ ਕਰਨੇ ਵੀ ਆਉਂਦੇ ਨੇ ਤੇ ਕੰਮ ਲੈਣੇ ਵੀ ਆਉਂਦੇ ਨੇ।
ਟੀਚਰ ਹੀ ਟੀਚਰਾਂ ਨੂੰ ਪੜ੍ਹਨੇ ਪਾ ਦਿੱਤਾ ਗਿਆ। ਫਿਰ ਇੱਧਰ ਆ ਗਏ ਨੇ, ਇੱਧਰ ਜਿਹੜੇ ਇਰੀਗੇਸ਼ਨ, ਕਿਉਂਕਿ ਜਿਹੜੇ ਇਰੀਗੇਸ਼ਨ ਦੇ ਵਿੱਚ ਵੀ ਕਰੋੜਾਂ ਦੀ ਕਮਾਈ, ਉਹਨੇ ਆਂਦੇ ਹੀ ਬੜੇ ਚਾਰਜ ਸ਼ੀਟ ਕੀਤੇ ਹੈਗੇ ਨੇ। ਉਹ ਤੇ ਕ੍ਰਿਸ਼ਨ ਕੁਮਾਰ ਸਾਹਿਬ ਸਿਆਣੇ ਨੇ, ਹਾਲਾਂਕਿ ਉਹ ਹਰਿਆਣੇ ਦੇ ਨੇ, ਪਿਛੋਕੜ ਉਹਨਾਂ ਦਾ, ਪਰ ਉਹ ਪੰਜਾਬ ਦਾ ਖਾਂਦੇ ਨੇ, ਪੰਜਾਬ ਦਾ ਲੂਣ ਖਾਂਦੇ ਨੇ, ਕਿਉਂਕਿ ਕੋਈ ਨਾ ਕੋਈ ਆਈਏਐਸ ਅਫਸਰ ਪੰਜਾਬ 'ਚ ਆ ਕੇ ਬੈਠੇ ਆ। ਪੰਜਾਬ ਵਾਲੇ ਮੁੰਡੇ ਕੁੜੀਆਂ ਵੀ ਦੂਜੇ ਸਟੇਟਾਂ 'ਚ ਜਾ ਕੇ ਲੱਗਦੇ। ਪਰ ਉਹ ਗੁਰਦਾਸ ਮਾਨ ਸਾਹਿਬ ਦਾ ਗਾਣਾ ਨਾ ਵੀ ਜਿਹੜਾ ਵੀ ਜਿਸ ਪ੍ਰਦੇਸ਼ ਦਾ ਤੁਸੀਂ ਖਾਂਦੇ ਹੋ ਨਾ, ਹਾਂ ਬੁਰਾ। ਉਹਨਾਂ ਨੇ ਕ੍ਰਿਸ਼ਨ ਕੁਮਾਰ ਨੇ ਅੱਜ ਪੰਜਾਬੀ ਹੈ ਨਾ, ਠੀਕ ਆ, ਮੂਲ ਰੂਪ ਦੇ ਵਿੱਚ ਹਰਿਆਣੇ ਦੇ ਰਹਿਣ ਵਾਲੇ ਨੇ, ਪਰ ਉਹ ਵਿਜੀਲੈਂਟ ਨੇ, ਉਹਨਾਂ ਨੇ ਵੇਖਿਆ ਕਿ ਕੀ ਕੁਝ ਹੋ ਰਿਹਾ, ਉਹਨਾਂ ਨੇ ਫਿਰ ਫੜੀ ਹਰਿਆਣੇ ਦੀ ਬਦਮਾਸ਼ੀ, ਠੀਕ ਹੈ, ਉਹਨਾਂ ਨੇ ਦੱਸਿਆ ਗਿਆ, ਫਿਰ ਬੀਜੇਪੀ ਨੂੰ ਯੂ ਟਰਨ ਲੈਣਾ ਪੈ ਰਿਹਾ। ਪਰ ਧੱਕਾ ਕਿੱਡਾ ਵੱਡਾ ਨਾ ਵੀ ਯਾਰ ਪੰਜਾਬ ਨੂੰ ਧੱਕੇ ਇੰਨੇ ਜ਼ਿਆਦੇ, ਬਸ ਕਰੋ ਸੈਂਟਰ ਸਰਕਾਰ, ਕਾਂਗਰਸ ਨੇ ਧੱਕੇ ਕੀਤੇ, ਬੀਜੇਪੀ ਨੇ ਧੱਕੇ ਕੀਤੇ, ਬਸ ਕਰੋ ਯਾਰ, ਪੰਜਾਬ ਨੂੰ ਕਿੰਨਾ ਕੀ ਮਾਰੋਗੇ ਤੁਸੀਂ? ਸਮਾਜਿਕ ਤੌਰ ਤੇ ਤੁਸੀਂ ਮਾਰਿਆ ਸਾਨੂੰ, ਆਰਥਿਕ ਤੌਰ ਤੇ ਤੁਸੀਂ ਮਾਰ ਰਹੇ ਹੋ, ਰਾਜਨੀਤਿਕ ਤੌਰ ਤੇ ਤੁਸੀਂ ਸਾਨੂੰ ਮਾਰ ਰਹੇ ਹੋ। ਕਿਸੇ ਪਾਸੇ ਸਾਨੂੰ ਛੱਡਿਆ? ਗਵਾਂਢੀ ਮੁਲਕ ਦੀ ਦੁਸ਼ਮਣੀ ਤੁਹਾਡੇ ਨਾਲ ਹੋਊਗੀ, ਦਿੱਲੀ ਨਾਲ ਹੋਊਗੀ, ਪੰਜਾਬ ਤੇ ਆ ਕੇ ਬੰਬ ਸੁੱਟਦੇ ਨੇ, ਪੰਜਾਬ ਦੇ ਵਿੱਚ ਉਹ ਨਸ਼ਾ ਭੇਜਦੇ ਨੇ, ਪੰਜਾਬ ਦੇ ਵਿੱਚ ਉਹ ਕਹਿੰਦੇ ਕਿ ਅੱਤਵਾਦ ਨੂੰ ਪ੍ਰਮੋਟ ਕਰਦੇ ਨੇ। ਦੁਸ਼ਮਣੀ ਤੇ ਤੁਹਾਡੇ ਨਾਲ ਹੋ ਸਕਦੀ, ਪੰਜਾਬ ਨਾਲ ਥੋੜ੍ਹਾ ਦੁਸ਼ਮਣੀ ਹੋ ਸਕਦੀ। ਤੇ ਪੰਜਾਬ ਜਿਹੜਾ ਭਾਰਤ ਦਾ ਇੱਕ ਮੋਢਾ ਡਾਹ ਕੇ ਲੜਦਾ ਆ, ਗੋਲੀਆਂ ਵਰ੍ਹਦੀਆਂ ਨੇ, ਉਹ ਦਿੱਲੀ ਵਾਲਿਆਂ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਕੀ ਪਤਾ ਗੋਲੀਆਂ ਕੀ ਹੁੰਦੀਆਂ ਨੇ? ਪੰਜਾਬੀਆਂ ਨੂੰ ਪਤਾ ਵੀ ਬੰਬ ਕੀ ਹੁੰਦੇ ਨੇ, ਟੈਂਕ ਕੀ ਹੁੰਦੇ, ਗੋਲੀਆਂ ਕੀ ਹੁੰਦੀਆਂ, ਤੋਪਾਂ ਕੀ ਹੁੰਦੀਆਂ, ਗੋਲੇ ਕੀ ਕੀ ਹੁੰਦੇ, ਸਰਹੱਦ ਕੀ ਹੁੰਦੀ, ਉਜਾੜਾ ਕੀ ਹੁੰਦਾ, ਵੰਡ ਕੀ ਹੁੰਦੀ, 84 ਕੀ ਹੁੰਦੀ। ਇਹਨੂੰ ਯੂਪੀ ਬਿਹਾਰ ਰਾਜਸਥਾਨ ਵਾਲਿਆਂ ਨੂੰ ਕੀ ਪਤਾ ਹੈਗਾ ਕੀ ਚੀਜ਼ਾਂ ਹੁੰਦੀਆਂ ਨੇ। ਇਸ ਕਰਕੇ ਪੰਜਾਬ ਨੂੰ ਤੇ ਤੁਹਾਨੂੰ ਗੱਫੇ ਦੇਣੇ ਚਾਹੀਦੇ ਨੇ, ਜਿਹੜੇ ਸਾਡੇ ਹੱਕ ਤੁਸੀਂ ਉਹਨਾਂ ਤੇ ਡਾਕੇ ਮਾਰ ਰਹੇ ਹੋਗੇ। ਹੁਣ ਭਾਖੜਾ ਬਿਆਸ ਪ੍ਰਬੰਧਕ ਬੋਰਡ, ਜੇ ਹਰਿਆਣੇ ਦਾ ਬੰਦਾ ਉੱਥੇ ਲੱਗ ਜਾਂਦਾ ਇਰੀਗੇਸ਼ਨ ਸੈਕਟਰੀ, ਤੇ ਜਿਹੜਾ ਭਾਖੜਾ ਬਿਆਸ ਪ੍ਰਬੰਧਨ ਬੋਰਡ ਦਾ ਜਿਹੜਾ ਪਾਣੀ ਆ 12.7 FM ਜਿਹੜਾ ਪਾਣੀ ਆ, ਉਹ ਪੰਜਾਬ ਕੋਲੋਂ ਵੀ ਖੋਹ ਕੇ ਲੈ ਜਾਣਾ। ਸਾਡੇ ਕੋਲ ਪਾਣੀ ਲਿਆ ਜਾ ਰਿਹਾ ਸਤਲੁਜ, ਸਾਨੂੰ ਜਮਨਾ ਚੋਂ ਨਹੀਂ ਦਿੱਤਾ ਜਾ ਰਿਹਾ। ਹਿਮਾਚਲ ਦਾ ਹੱਕ ਬਣਦਾ ਪਾਣੀ। ਸਾਡੀ ਜਿਹੜੀ ਲੜਾਈ ਕਾਨੂੰਨੀ ਤੌਰ ਤੇ ਜਿਹੜੀ ਆ ਪਾਣੀਆਂ ਦੀ ਮੰਨ ਲੈ, ਸਾਡੇ ਨਾਲ ਜੰਮੂ ਕਸ਼ਮੀਰ ਨਾਲ ਹੋ ਸਕਦੀ ਆ, ਹਿਮਾਚਲ ਨਾਲ ਹੋ ਸਕਦੀ ਆ, ਤੇ ਸਾਡੀ ਹਰਿਆਣੇ ਨਾਲ ਕਾਹਦੀ ਪਾਣੀ ਦੀ ਲੜਾਈ? ਰਾਜਸਥਾਨ ਸਾਡੇ ਕੋਲ ਪਾਣੀ ਦਿੱਲੀ ਦੇ ਗਿਆ, ਅਸੀਂ ਦਿੱਲੀ ਨੂੰ ਵੀ ਪਾਣੀ ਦਿੰਦੇ ਹਾਂ, ਹਰਿਆਣੇ ਨੂੰ ਵੀ, ਰਾਜਸਥਾਨ। ਤੇ ਸਾਡਾ ਜਿਹੜੇ ਸਾਰਾ ਅੱਧਾ ਪੰਜਾਬ, ਪੌਣਾ ਪੰਜਾਬ, ਉਹ ਰੇਗਿਸਤਾਨ ਬਣਦਾ ਜਾ ਰਿਹਾ, ਡਾਰਕ ਜ਼ੋਨ ਬਣ ਚੁੱਕੇ। 108 ਕੇ 110 ਬਲਾਕ ਆ ਜਿੱਥੇ ਕਹਿੰਦੇ ਤੁਸੀਂ ਪਾਣੀ ਨਹੀਂ ਕੱਢ ਸਕਦੇ। ਇਹਦੇ ਚੰਗੀ ਗੱਲ ਕਿ ਸਿਆਣਾ ਅਫਸਰ ਆ, ਉਹਨੇ ਚਲਾਕੀ ਫੜ ਲਈ ਹੈਗੀ। ਜੇ ਕੋਈ ਹੋਰ ਕੋਈ ਹੁੰਦਾ, ਉਹ ਸੁੱਤਾ ਹੀ ਰਹਿ ਜਾਣਾ ਸੀ, ਜਿਵੇਂ ਸਰਕਾਰ ਸੁੱਤੀ ਪਈ ਆ, ਕਿਉਂਕਿ ਸਰਕਾਰ ਨੂੰ ਦਿੱਲੀ ਦੀ ਫਿਕਰ ਆ, ਪੰਜਾਬ ਦੀ ਤਾਂ ਫਿਕਰ ਨਹੀਂ ਹੈਗੀ। ਇਸ ਕਰਕੇ ਪਾਣੀਆਂ ਦਾ ਜਿਹੜਾ ਮਸਲਾ, ਕਿਉਂਕਿ ਸਾਡੀ ਪਾਣੀਆਂ ਦੇ ਜਿਹੜਾ ਮਸਲਾ ਕਿ ਖੇਤੀ ਪ੍ਰਧਾਨ ਸੂਬਾ, ਸਾਨੂੰ ਪਾਣੀ ਚਾਹੀਦਾ। ਅਸੀਂ ਤੇ ਉਹ ਪੰਜਾਬੀ ਕੌਮ ਹੈ ਜਿਹੜੇ ਸਰਬੱਤ ਦੇ ਭਲੇ ਦੀ ਮੰਗ ਕਰਦੇ। ਹੁਣ ਅਸੀਂ ਆਪ ਤੇ ਭੁੱਖੇ ਰਹਿ ਕੇ ਤੁਹਾਡਾ ਨਹੀਂ ਨਾ ਢਿੱਡ ਭਰ ਸਕਦੇ। ਸਾਡੇ ਕੋਲ ਜਦੋਂ ਵਾਧੂ ਪਾਣੀ ਆ, ਜਦੋਂ ਅਸੀਂ ਪਾਣੀ ਕਹਿੰਦੇ ਲੈ ਲਓ, ਨਾ ਰਾਜਸਥਾਨ ਨੇ ਲਿਆ, ਨਾ ਹਰਿਆਣੇ ਨੇ ਲਿਆ। ਉਹਦੇ ਸ਼ੁਕਰ ਕਰੋ ਕਿ ਉਹ ਪਾਕਿਸਤਾਨ ਵਾਲਿਆਂ ਨੇ ਗੇਟ ਖੋਲ੍ਹ ਦੇ, ਨਹੀਂ ਤੇ ਸਾਡਾ ਪੂਰਾ ਅਬੋਹਰ, ਫਾਜ਼ਿਲਕਾ, ਗੁਰਦਾਸਪੁਰ ਤੱਕ ਤੇ ਜੇ ਜਿਹੜਾ ਸੁਲਤਾਨਪੁਰ ਲੋਧੀ, ਇਹ ਸਾਰਾ ਜਿਹੜਾ ਏਰੀਆ ਸਤਲੁਜ ਔਰ ਬਿਆਸ ਦੇ ਤੇ ਰਾਵੀ ਦੇ ਦਰਿਆ, ਉਹ ਸਾਰਾ ਡੁੱਬ ਜਾਣਾ ਹੈਗਾ ਸੀ। ਉਦੋਂ ਤੁਸੀਂ ਉੱਥੇ ਫੌਜ ਲਾ ਦਿੱਤੀ ਕਿ ਕਿਤੇ ਪਾਣੀ ਦੇ ਤੁਸੀਂ ਨੱਕੇ ਨਾ ਇੱਧਰ ਮੋੜ ਦਿਓ। ਇਸ ਕਰਕੇ ਚੰਗਾ ਹੋ ਗਿਆ, ਸਿਆਣੇ ਅਫਸਰ ਜਿਨ੍ਹਾਂ ਨੂੰ ਲੋਕੀ ਯਾਦ ਕਰਨਗੇ, ਚੰਗੇ ਲੀਡਰ ਜਿਨ੍ਹਾਂ ਨੂੰ ਲੋਕੀ ਯਾਦ ਕਰਦੇ ਨੇ। ਜਿਹੜੇ ਲਾਪਰਵਾਹ ਹੋਏ ਜਾਂ ਜਿਹੜੇ ਪੈਸੇ ਦੇ ਯਾਰ ਹੋਏ, ਉਹ ਚਾਹੇ ਪੋਲੀਟੀਸ਼ੀਅਨ ਅਫਸਰ, ਲੋਕੀ ਉਹਨਾਂ ਦੇ ਨਾਲ ਕੀ ਸਲੂਕ ਕਰਦੇ ਸਾਰੀ ਦੁਨੀਆ ਨੂੰ ਪਤਾ। ਲੇਕਿਨ ਸੈਂਟਰ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਕੰਮ ਨਾ ਕਰਨੇ ਚਾਹੀਦੇ, ਕਿਉਂਕਿ ਜਿੱਥੇ ਨਿਰੰਕਾਰੀ ਕਾਂਡ ਤੇ ਜਿੱਥੇ ਪਾਣੀ, ਇਹ ਦੋ ਅਜਿਹੇ ਮਸਲੇ ਨੇ ਜਿਨ੍ਹਾਂ ਕਰਕੇ ਪੰਜਾਬ ਬਰਬਾਦ ਹੋਇਆ। ਅੱਤਵਾਦ ਕਹਿ ਲਓ ਜਾਂ ਖਾੜਕੂਵਾਦ ਕਹਿ ਲਓ ਜਾਂ ਪੰਜਾਬ ਦੀਆਂ ਨਦੀਆਂ 'ਚ ਖੂਨ ਡੁੱਲ੍ਹਿਆ ਜਾਂ ਖੂਨ ਵਹਿਆ, ਇਹ ਦੋ ਵੱਡੇ ਇਸ਼ੂ ਸੀ। ਪਾਣੀ ਵਾਲਾ ਵੀ ਇੱਕ ਮਹੱਤਵਪੂਰਨ ਇਸ਼ੂ ਸੀ। ਜਗਤਾਰ ਸਿੰਘ ਜਿਹੜੇ ਸੀਨੀਅਰ ਪੱਤਰਕਾਰ ਨੇ ਇੰਡੀਅਨ ਐਕਸਪ੍ਰੈਸ ਚੋਂ ਰਿਟਾਇਰ, ਉਹਨਾਂ ਦੀ ਕਿਤਾਬ ਵੀ ਬੜੀ ਤਗੜੀ ਕਿਤਾਬ ਆ ਕਿ ਬਲਦੇ ਦਰਿਆਵਾਂ ਦੀ ਕਹਾਣੀ। ਉਹਦੇ 'ਚ ਕੱਲਾ ਕੱਲਾ ਇੱਕ ਸ਼ਬਦ ਸ਼ਬਦ ਕੱਲਾ ਨਾ ਉਹਦੇ ਸਭ ਕੁਝ ਪਤਾ ਲੱਗਦਾ ਹੈਗਾ ਕਿ ਪੰਜਾਬ ਨਾਲ ਹੋਇਆ ਕੀ ਤੇ ਪੰਜਾਬ ਦੇ ਵਿੱਚ ਕੀ ਕੁਝ ਵਾਪਰਿਆ ਤੇ ਉਹਦੇ ਪਿੱਛੇ ਕੀ ਦੇਣ ਸੀ। ਇਹ ਬਹੁਤ ਵੱਡਾ। ਤੇ ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਗਾਣਾ ਆਈ ਗਿਆ ਸੀ SYL, ਜਦੋਂ ਇੱਕ ਨਾਮ ਲੈਂਦਾ ਬਲਵਿੰਦਰ ਹੋਣਾਂ ਦਾ, ਉਹ ਸੱਚਾਈ ਹੈ ਚੀਜ਼ਾਂ ਕਿ ਉਹ ਰੋਕਿਆ ਗਿਆ, ਜੇ ਉਹ ਨਿਕਲ ਜਾਂਦੀ ਜਿਹੜੀ ਨਹਿਰ ਤੇ ਬਹੁਤ ਵੱਡਾ ਸਿਆਪਾ ਪੈਣੇ ਹੈਗੇ ਸੀ। ਇਸ ਕਰਕੇ ਸੈਂਟਰ ਸਰਕਾਰ ਦੇ ਵਿੱਚ ਜਿਹੜੀ ਉਹ ਬੈਠੇ ਜਿਹੜੇ ਲੋਕ ਨੇ, ਜਿਹੜੇ ਪੰਜਾਬ ਨੂੰ ਕਾਣੀ ਨਜ਼ਰ ਨਾਲ ਦੇਖਦੇ, ਉਹਨਾਂ ਨੂੰ ਸਮਝਣਾ ਚਾਹੀਦਾ ਹੈਗਾ ਕਿ ਪੰਜਾਬ ਦੇ ਨਾਲ ਅਜਿਹੇ ਹੋਰ ਧੱਕੇ ਨਾ ਕਰੋ। ਪੰਜਾਬ ਹੋਰ ਧੱਕਿਆਂ ਦੀ ਮਾਰ ਨਹੀਂ ਝੱਲ ਸਕਦਾ। ਪੰਜਾਬ ਜ਼ਿਆਦਾ ਹੱਕ ਤੇ ਮੰਗਦਾ ਨਹੀਂ, ਉਹ ਤੇ ਆਪਣੇ ਹੱਕ ਮੰਗ ਰਿਹਾ, ਤੇ ਤੁਸੀਂ ਆਪਣੇ ਹੱਕ ਦੇਣ ਲੱਗਿਆਂ ਹੀ ਕਾਣੀ ਵੰਡ ਕਰੋਗੇ। ਬਾਕੀ ਸੂਬਿਆਂ ਦੇ ਨਾਲ ਕਿਉਂ ਨਹੀਂ ਕਾਣੀ ਵੰਡ ਕਰਦੇ ਤੁਸੀਂ? ਕਦੀ ਹਰਿਆਣੇ ਦੇ ਨਾਲ ਕਾਣੀ ਵੰਡ ਕੀਤੀ, ਹਿਮਾਚਲ ਨਾਲ ਕੀਤੀ, ਰਾਜਸਥਾਨ ਨਾਲ ਕੀਤੀ, ਮੱਧ ਪ੍ਰਦੇਸ਼ ਨਾਲ ਕੀਤੀ, ਗੁਜਰਾਤ ਨਾਲ ਕੀਤੀ, ਦਿੱਲੀ ਨਾਲ ਕੀਤੀ, ਕਿਸੇ ਨਾਲ ਕਾਣੀ ਵੰਡ ਨਹੀਂ ਕਰਦੇ। ਤਿੰਨ ਟਰਮਾਂ ਤੋਂ ਬੀਜੇਪੀ ਦੀ ਸੈਂਟਰ ਸਰਕਾਰ, ਬੀਜੇਪੀ ਦੇ ਜਿਹੜੇ ਰੂਲ ਨੇ, ਪੈਸਾ ਮੰਗਦੇ ਨਹੀਂ, ਉਲਟਾ ਦੇ ਦਿੰਦੇ ਵੀ ਲਓ। ਤੇ ਪੰਜਾਬ ਨੂੰ ਕਿਸੇ ਵੀ ਸਰਕਾਰ ਨੇ ਪਾਣੀ ਨਹੀਂ, ਪੈਸੇ ਨਹੀਂ ਦਿੱਤੇ। ਉਲਟਾ ਸਾਡੇ ਲਾਗੇ ਜਿਹੜੇ ਹਿੱਲ ਸਟੇਸ਼ਨ ਨੇ ਉਹਨਾਂ ਨੂੰ ਇੰਨੇ ਜ਼ਿਆਦਾ ਗੱਫੇ ਦੇ ਦਿੱਤੇ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਨੂੰ, ਸਾਡੀ ਇੰਡਸਟਰੀ ਵੀ ਸਾਡੀ ਤਬਾਹ ਕਰ ਦਿੱਤੀ ਇਹਨਾਂ ਲੋਕਾਂ ਨੇ। ਤੇ ਇਸ ਕਰਕੇ ਆਹ ਚੰਗਾ ਕਿ ਕ੍ਰਿਸ਼ਨ ਕੁਮਾਰ ਵਰਗੇ ਸਿਆਣੇ ਆਫੀਸਰ ਸੀ ਜਿਹੜੇ ਨਜ਼ਰ ਰੱਖਦੇ ਨੇ, ਜਿਹੜੇ ਵੀ ਮਹਿਕਮੇ 'ਚ ਗਏ ਨੇ ਉਹਨਾਂ ਹਰ ਮਹਿਕਮੇ ਤੇ ਨਜ਼ਰ ਰੱਖੀ ਆ, ਆਪਣੀ 100% ਦਿੱਤਾ ਗਿਆ। ਇਸ ਕਰਕੇ ਲੋਕੀ ਕ੍ਰਿਸ਼ਨ ਕੁਮਾਰ ਦੀ ਤਾਰੀਫ ਕਰਦੇ ਨੇ ਤੇ ਬਾਕੀਆਂ ਦੇ ਨਹੀਂ ਕਰਦੇ ਹੈਗੇ ਨੇ। ਇਸ ਕਰਕੇ ਚੰਗੀ ਗੱਲ ਹੈ ਕਿ ਉਹਨਾਂ ਨੇ ਉੱਥੇ ਆਪਣੀ ਨਜ਼ਰ ਰੱਖੀ, ਅੱਖ ਰੱਖੀ। ਔਰ ਸਾਨੂੰ ਇਹੋ ਜਿਹੇ ਅਫਸਰਾਂ ਦੀ ਜ਼ਰੂਰਤ ਆ ਪੰਜਾਬ ਦੇ ਵਿੱਚ ਕਿ ਜਿਹੜੇ ਬਾਜ ਅੱਖ ਨਜ਼ਰ ਦੇ ਨਾਲ ਆਪਣੇ ਮਹਿਕਮਾ ਚਲਾਉਂਦੇ ਹੈਗੇ ਨੇ। ਤੇ ਪਰ ਕ੍ਰਿਸ਼ਨ ਕੁਮਾਰ ਤੇ ਕੀ ਆ, ਅਸੀਂ ਕਹਿੰਦੇ ਕਿ ਬਾਕੀ ਅਫਸਰ ਵੀ ਪੰਜਾਬ ਦੇ ਪ੍ਰਤੀ ਵਫਾਦਾਰੀ ਨਿਭਾਉਣ, ਕਿਉਂਕਿ ਜਿੱਥੋਂ ਦਾ ਤੁਸੀਂ ਲੂਣ ਖਾਂਦੇ ਹੋ ਨਾ, ਉਹ ਲੂਣ ਜਿਹੜਾ ਹੈ ਨਾ ਨਮਕ ਹਰਾਮ ਨਹੀਂ ਹੋਣਾ ਚਾਹੀਦਾ ਹੈਗਾ ਨਾ, ਵਫਾਦਾਰੀ ਹੋਣੀ ਚਾਹੀਦੀ ਹੈਗੀ ਹੈ। ਤੇ ਇਸ ਕਰਕੇ ਚੰਗੀ ਗੱਲ ਹੈ ਕਿ ਸਾਡੇ ਕੋਲ ਜਿਹੜਾ ਹਰਿਆਣੇ ਨੇ, ਕਿਉਂਕਿ ਹਰਿਆਣੇ ਨੇ ਕੀ ਕੀਤਾ ਹੋਊਗਾ, ਸੈਂਟਰ ਨੂੰ ਦੱਸਿਆ ਹੋਊਗਾ, ਸਾਡੇ ਕੋਲ ਤੁਸੀਂ ਚੰਡੀਗੜ੍ਹ ਯੂਨੀਵਰਸਿਟੀ ਖੋਹਣ ਨੂੰ ਫਿਰਦੇ ਹੋ, ਸੈਨੇਟ ਸਿੰਡੀਕੇਟ ਦਾ ਤੁਸੀਂ ਸਵਾਲ, ਪ੍ਰੋਟੈਸਟ ਪਿਛਲੇ 70 ਦਿਨਾਂ ਤੋਂ ਚੱਲ ਰਿਹਾ ਹੈਗਾ। ਇਸ ਕਰਕੇ ਹੌਲੀ ਹੌਲੀ ਸੈਂਟਰ ਚੰਡੀਗੜ੍ਹ ਦੇ ਵਿੱਚ ਸੈਂਟਰ ਰੂਲ ਲਾਗੂ ਕਰਤੇ, ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਸਾਡੇ ਕੋਲ bbmb ਖੋਹ ਲਿਆ, ਸਾਡੇ ਕੋਲ ਪਾਣੀ ਖੋਹ ਲਿਆ, ਸਾਡੇ ਕੋਲ ਚੰਡੀਗੜ੍ਹ ਖੋਹ ਲਿਆ, ਵਿਧਾਨ ਸਭਾ ਤੁਸੀਂ ਖੋਹਣੀ ਚਾਹੁੰਦੇ, ਹਾਈ ਕੋਰਟ ਤੁਸੀਂ ਖੋਹਣਾ ਚਾਹੁੰਦੇ, ਪੰਜਾਬ ਕਰੇ ਕੀ? ਇਸ ਕਰਕੇ ਪੰਜਾਬ ਦੀ ਜਿਹੜੀ ਸਰਕਾਰ ਆ, ਕਿਉਂਕਿ ਇਹਨਾਂ ਕੋਲ ਰਹਿ ਗਏ ਹੁਣ ਗਿਣਤੀ ਦੇ 24 ਮਹੀਨੇ, ਪਿਛਲੇ ਹੋਰ 5 ਮਹੀਨੇ ਘਟਾ ਲਓ, ਪਿੱਛੇ ਰਹਿ ਗਏ 19 ਮਹੀਨੇ। 19 ਮਹੀਨਿਆਂ ਦੇ ਵਿੱਚ ਜੇ 19 ਕੰਮ ਵੀ ਨਹੀਂ, 9 ਕੰਮ ਚੰਗੇ ਕਰ ਲੈਣਾ ਤੇ ਲੋਕੀ ਤੁਹਾਨੂੰ ਦੁਬਾਰਾ ਚੁਣ ਸਕਦੇ ਨੇ, ਨਹੀਂ ਤੇ ਫਿਰ ਤੁਸੀਂ ਭੁੱਲ ਜਾਓ। ਜੋ ਅਕਾਲੀਆਂ ਦਾ ਜਾਂ ਕਾਂਗਰਸ ਦਾ ਹਾਲ ਹੋਇਆ, ਤੁਹਾਡੇ ਵੀ ਹਾਲ ਲੋਕਾਂ ਨੂੰ ਉਹ ਦਿਖਣੇ ਸ਼ੁਰੂ ਹੋ ਚੁੱਕੇ ਨੇ। ਇਸ ਕਰਕੇ ਪੰਜਾਬ ਪ੍ਰਤੀ ਵਫਾਦਾਰੀ ਹੋਣੀ ਚਾਹੀਦੀ ਹੈ, ਕਿਸੇ ਹੋਰ ਪ੍ਰਤੀ ਵਫਾਦਾਰੀ ਹੋਣੀ ਚਾਹੀਦੀ। ਹਾਂ, ਪੋਲੀਟੀਕਲ ਤੌਰ ਤੇ ਤੁਸੀਂ ਵਫਾਦਾਰੀ ਕਰੋ, ਪਰ ਪਹਿਲ ਪੰਜਾਬ ਹੋਣੀ ਚਾਹੀਦੀ ਹੈ।